ਵੇਖਦੇ ਹੋ। ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਤੇ ਦਿਨ ਲੱਗਿਆ ਪਿਆ ਆ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਅੱਜ ਬਹੁਤ ਜ਼ਿਆਦਾ ਜਿਹੜੀ ਧੁੱਪ ਆ ਉਹ ਦੇਖਣ ਨੂੰ ਮਿਲਦੀ ਪਈ ਹੈ। ਤੇ ਤੁਸੀਂ ਅੱਜ ਕੀ ਕਰਦੇ ਪਏ ਹੋ? ਤੁਹਾਡੇ ਏਰੀਏ 'ਚ ਅੱਜ ਦਾ ਮਾਹੌਲ ਕਿਵੇਂ ਦਾ ਆ? ਲਾਈਵ ਇਸ ਕਰਕੇ ਹੋਏ ਆ ਕਿ ਤੁਹਾਨੂੰ ਜਿਹੜਾ ਆ ਅੱਜ ਦਾ ਮੌਸਮ ਜਿਹੜਾ ਆ ਦਿਖਾ ਸਕੀਏ। ਤੇ ਜਲਦੀ ਨਾਲ ਆ ਜਾਓ ਯਾਰ, ਇਕੱਲਾ ਹੀ ਮੈਂ ਅੱਜ ਜਿਹੜਾ ਆ ਵਲੌਗ ਦੇ ਇਹਦੇ 'ਚ DPC Punjabi ਦੇ ਉੱਤੇ ਜਿਹੜਾ ਆ ਤੁਹਾਨੂੰ ਲੈ ਕੇ ਆ ਗਿਆ ਵਾਂ। ਤੇ ਜੋ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਨੀ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਦਿਨ ਹੈ ਜਿਹੜਾ ਉਹ ਲੱਗ ਚੁੱਕਾ ਆ ਤੇ ਬਸ ਉਹੀ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। Welcome to one person on my DPC Punjabi. ਤੇ DPC Punjabi ਦੇ ਇੱਕ ਵੀਰ ਦਾ ਆਪਾਂ ਧੰਨਵਾਦ ਕਰਦੇ ਹਾਂ ਤੇ ਇੱਕ ਵੀਰ ਜਿਹੜੇ ਸਾਡੇ ਨਾਲ ਜੁੜੇ। ਕਿੱਥੋਂ ਜੁੜੇ ਵੀਰ ਜੀ ਤੁਸੀਂ? ਕਮੈਂਟ ਜ਼ਰੂਰ ਕਰਿਓ, ਤੁਹਾਡੇ ਏਰੀਏ 'ਚ ਧੁੱਪ ਲੱਗੀ ਹੈ ਕਿ ਨਹੀਂ ਲੱਗੀ, ਕਿਉਂਕਿ ਸਾਡੇ ਏਰੀਏ 'ਚ ਇੱਧਰ ਧੁੱਪ ਪੂਰੀ ਤਰ੍ਹਾਂ ਲੱਗ ਚੁੱਕੀ ਹੈ। DPC Punjabi ਦੇ ਉੱਤੇ ਅਸੀਂ ਤੁਹਾਨੂੰ ਜਿਹੜਾ ਲਾਈਵ ਅਪਡੇਟ ਦੇਣ ਦੀ ਕੋਸ਼ਿਸ਼ ਕਰਦੇ ਪਏ ਹਾਂ ਕਿ ਅੱਜ ਜਿਹੜਾ ਆ ਇੱਥੇ ਪੂਰੇ ਦਾ ਪੂਰਾ ਜਿਹੜਾ ਆ ਉਹ ਸੂਰਜ ਦੇਵਤਾ ਜੀ। Welcome to 3 friends. DPC Punjabi ਤੇ ਤਿੰਨ ਵੀਰ ਜੁੜੇ ਨੇ ਤੇ ਕੋਸ਼ਿਸ਼ ਕਰਿਓ ਕਿ ਆਪਣਾ ਕਮੈਂਟ ਜ਼ਰੂਰ ਛੱਡਿਓ ਕਿ ਤੁਹਾਡੇ ਏਰੀਏ 'ਚ ਧੁੱਪ ਲੱਗੀ ਹੈ ਕਿ ਨਹੀਂ ਲੱਗੀ, ਕਿਹੜੇ ਏਰੀਏ 'ਚ ਜੇ ਤੁਸੀਂ। ਪਰ ਇਹ ਗੁਰਦਾਸਪੁਰ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਸੂਰਜ ਦੇਵਤਾ ਜੀ ਜਿਹੜੇ ਆ ਉਹ ਪੂਰੇ ਇਸ ਟਾਈਮ ਆਪਣੇ ਜ਼ੋਰ ਦੇ ਉੱਤੇ ਨੇ ਤੇ ਅੱਜ ਦਿਨ ਜਿਹੜਾ ਆ ਉਹ ਕਾਫੀ ਵਧੀਆ ਲੱਗਿਆ ਆ। ਤੇ ਲਾਈਵ ਕਰਨ ਦਾ ਮਤਲਬ ਸਿਰਫ ਤੁਹਾਡੇ ਲਈ ਇਹ ਆ ਕਿ ਤੁਸੀਂ ਲਾਈਵ ਦੇ ਉੱਤੇ ਜੁੜਦੇ ਹੋ ਤੇ ਗੱਲਾਂ ਬਾਤਾਂ ਕਰਨ ਦੇ ਆ, ਨਾਲ ਦੇ ਨਾਲ ਤੁਹਾਡੇ ਨਾਲ ਵਿਚਾਰ ਵਟਾਂਦਰੇ ਵੀ ਹੋ ਜਾਂਦਾ ਤੇ ਸਾਨੂੰ ਇਹ ਵੀ ਪਤਾ ਲੱਗ ਜਾਂਦਾ ਹੈ ਵੀ ਤੁਸੀਂ ਮਤਲਬ ਸਾਡੇ ਨਾਲ ਜੁੜੇ ਪਏ ਹੋ। Welcome to live chat. Remember to guard your privacy and abide by our community guidelines. ਤੇ ਦੋਸਤੋ ਪਲੀਜ਼ ਜ਼ਰੂਰ ਤੁਸੀਂ ਜੁੜੋ ਨਾਲ, ਕਮੈਂਟ ਕਰਿਆ ਕਰੋ, ਆਪਣਾ ਕਮੈਂਟ ਜ਼ਰੂਰ ਦਿਓ, ਆਪਣਾ ਵਿਚਾਰ ਜ਼ਰੂਰ ਦਿਓ। ਕਮੈਂਟ ਕਿਤੇ ਬੰਦ ਤਾਂ ਨਹੀਂ, ਕਮੈਂਟ ਓਪਨ ਹੀ ਹੈ ਨਾ ਦੋਸਤੋ? ਇੱਕ ਕਮੈਂਟ ਕਰਕੇ ਦੱਸ ਦਿਓ ਯਾਰ, ਕਮੈਂਟ ਓਪਨ ਹੀ ਹੈ ਨਾ, ਲਾਈਵ ਚੈਟ ਚੱਲਦੀ ਪਈ ਹੈ ਕਿ ਨਹੀਂ ਚੱਲਦੀ ਪਈ ਹੈ? ਜੇਕਰ ਤੁਸੀਂ ਕਮੈਂਟ ਕਰ ਸਕਦੇ ਹੋ ਤਾਂ ਜ਼ਰੂਰ ਕਰਿਓ ਇੱਕ ਕਮੈਂਟ। ਤੇ ਧੁੱਪ ਦਾ ਫਾਇਦਾ ਲੈਂਦੇ ਹੋਏ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਧੁੱਪ ਲੱਗ ਜੇ ਤੇ ਫਿਰ ਧੁੱਪ ਦੇ ਨਜ਼ਾਰਿਆਂ ਦੇ ਲਈ ਜਿਹੜੇ ਆ ਰਜਾਈਆਂ ਜਿਹੜੀਆਂ ਧੁੱਪ 'ਚ ਪਾ ਕੇ ਜਿਹੜੀਆਂ ਨੇ ਉਹ ਅਸੀਂ ਗਰਮ ਕਰ ਰਹੇ ਹਾਂ ਇੱਥੇ। ਤੇ ਲਗਾਤਾਰ ਜਿਹੜਾ ਆ ਧੁੱਪ ਦੇ ਨਜ਼ਾਰੇ ਕਾਫੀ ਲੋਕ ਜਿਹੜੇ ਆ ਲੈ ਰਹੇ ਨੇ। ਲੋਕਾਂ ਨੇ ਆਪਣੀਆਂ ਛੱਤਾਂ ਦੇ ਉੱਤੇ ਜਿਹੜੇ ਆ ਕੱਪੜੇ ਧੋ ਧੋ ਪਾਏ ਹੋਏ ਆ ਤੇ ਨਜ਼ਾਰੇ ਲੈ ਰਹੇ ਆ। ਧੁੱਪ ਜਿਹੜੀ ਇਹ ਖੂਬ ਲੱਗੀ ਪਈ, ਤੁਹਾਡੇ ਏਰੀਏ 'ਚ ਲੱਗੀ ਹੈ ਕਿ ਨਹੀਂ ਲੱਗੀ ਯਾਰ? ਤੇ ਕਮੈਂਟ ਜ਼ਰੂਰ ਕਰਿਓ। ਤੇ ਜੇਕਰ ਇੱਕ ਲਾਈਕ ਆ, ਪੰਜ ਜਣੇ ਜੇ ਤੁਸੀਂ ਜੇ ਕਮੈਂਟ ਨਹੀਂ ਕਰ ਸਕਦੇ, ਨਹੀਂ ਲਿਖ ਸਕਦੇ, ਤੇ ਇੱਕ ਤੁਸੀਂ ਲਾਈਕ ਵਧਾ ਦਿਓ। 10 ਜਣੇ ਜੇ ਲਾਈਕ ਵਧਾ ਦਿਓ, ਜੇ ਇੱਕ ਲਾਈਕ ਤੋਂ ਉੱਪਰ ਆ ਗਏ ਤੇ ਇਹਦਾ ਮਤਲਬ ਵੀ ਕਮੈਂਟ ਬੰਦ ਨੇ।
ਤੇ ਜੇਕਰ ਕਮੈਂਟ ਕਰ ਖੁੱਲ੍ਹੇ ਨੇ ਤੇ ਫਿਰ ਤੁਸੀਂ ਨਾ ਕਰਿਓ, ਭਾਵੇਂ ਲਾਈਕ ਕਮੈਂਟ ਕਰ ਦਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰਾ ਭਰਾ ਕਿ ਕਿਸ ਤਰ੍ਹਾਂ ਦਾ ਮਾਹੌਲ ਆ, ਤੁਹਾਡੇ ਏਰੀਏ 'ਚ ਧੁੱਪ ਲੱਗੀ ਪਈ ਹੈ ਕਿ ਨਹੀਂ ਲੱਗੀ ਪਈ। ਕਮੈਂਟ ਓਪਨ ਨੇ ਕਿ ਜਾਂ ਬੰਦ ਨੇ? ਕਈ ਵਾਰੀ ਕਮੈਂਟ ਬੰਦ ਵੀ ਹੋ ਜਾਂਦੇ ਆ ਤੇ ਜਲਦੀ ਜਲਦੀ ਦੇ ਵਿੱਚ ਕਮੈਂਟ ਅਸੀਂ ਔਨ ਨਹੀਂ ਕਰ ਪਾਉਂਦੇ ਲਾਈਵ ਦੇ ਵਿੱਚ। ਤੇ ਜੇਕਰ ਤੁਸੀਂ ਕਮੈਂਟ ਕਰਦੇ ਹੋ ਇੱਕ ਅੱਧਾ ਤੇ ਮੈਨੂੰ ਪਤਾ ਲੱਗ ਜਾਏਗਾ ਵੀ ਕਮੈਂਟ ਜਿਹੜੇ ਚੱਲਦੇ ਪਏ ਆ। ਕਮੈਂਟ ਜ਼ਰੂਰ ਕਰਿਓ ਤੇ ਕਿੱਥੋਂ ਤੁਸੀਂ ਦੇਖਦੇ ਪਏ ਹੋ ਸਾਡਾ ਇਹ ਵੀਡੀਓ ਲਾਈਵ। ਤੁਹਾਨੂੰ ਜਿਹੜਾ ਆ ਉਹ ਅਸੀਂ ਜਿਹੜਾ ਗੁਰਦਾਸਪੁਰ ਜ਼ਿਲ੍ਹੇ ਤੋਂ ਜਿਹੜਾ ਵਿਊ ਦਿਖਾਉਂਦੇ ਪਏ ਆ ਕਿ ਅੱਜ ਇੱਥੇ ਜਿਹੜੀ ਹੈ ਕਾਫੀ ਜ਼ਿਆਦਾ ਜਿਹੜੀ ਹੈ ਉਹ ਧੁੱਪ ਨਿਕਲੀ ਹੋਈ ਹੈ। ਪਿਛਲੇ 5 ਤੋਂ 6 ਦਿਨ ਲਗਾਤਾਰ ਜਿਹੜਾ ਆ ਇੱਥੇ ਬਹੁਤ ਮੰਦੀ ਹਾਲਤ ਸੀ, ਇੰਨੀ ਜ਼ਿਆਦਾ ਧੁੰਦ ਕੋਹਰਾ ਹੋ ਰਿਹਾ ਸੀ ਤੇ ਉਹ ਈਵਨ ਕਿ ਪੂਰੇ ਪੰਜਾਬ ਦੇ ਵਿੱਚ ਹੀ ਲਗਭਗ ਕਾਫੀ ਜ਼ਿਆਦਾ ਧੁੰਦ ਕੋਹਰਾ ਸੀ, ਪਰ ਅੱਜ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਤੇ ਕਾਫੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਧੁੱਪ ਲੱਗੀ ਪਈ ਹੈ। ਤੇ ਤੁਸੀਂ ਦੇਖਦੇ ਪਏ ਹੋ ਕਿ ਸੂਰਜ ਦੇਵਤਾ ਦੇ ਵੀ ਤੁਹਾਨੂੰ ਮੈਂ ਦਰਸ਼ਨ ਕਰਾਉਣਾ ਲਾਈਵ ਦੇ ਵਿੱਚ। ਪਤਾ ਨਹੀਂ ਹੁਣ ਲਾਈਟ ਜ਼ਿਆਦਾ ਹੋ ਜਾਂਦੀ ਹੈ ਤੇ ਨਹੀਂ ਵੀ ਪਤਾ ਲੱਗਦਾ, ਪਰ ਇੱਧਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਕਿ ਮਾਹੌਲ ਦੇ ਵਿੱਚ ਹੀ ਪਤਾ ਲੱਗ ਜਾਂਦਾ ਹੈ ਕਿ ਕਿੰਨਾ ਜ਼ਿਆਦਾ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਕਿ ਦਿਨ ਲੱਗਿਆ ਹੋਇਆ ਬਹੁਤ ਜ਼ਿਆਦਾ ਜਿਹੜਾ ਆ ਅੱਜ ਇੱਥੇ ਦਿਨ ਲੱਗਿਆ ਹੋਇਆ ਹੈ ਤੇ ਨਜ਼ਾਰੇਦਾਰ ਦਿਨ ਲੱਗਿਆ ਹੋਇਆ ਹੈ। ਲਗਾਤਾਰ ਜਿਹੜਾ ਆ ਅਸੀਂ ਤੁਹਾਨੂੰ ਅਪਡੇਟ ਵਗੈਰਾ ਦਿੰਦੇ ਰਹਿੰਦੇ ਹਾਂ ਤੇ ਉਸ ਅਪਡੇਟ ਦੇ ਨਾਲ ਤੁਸੀਂ ਜਿਹੜਾ ਸਾਡੇ ਨਾਲ ਜਿਹੜਾ ਜੁੜੇ ਰਹਿੰਦੇ ਹੋ, ਤਾਂ ਕਿ ਚਲੋ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲਬਾਤ ਜਿਹੜੀ ਉਹ ਭਰਾਵਾਂ ਦੇ ਨਾਲ ਵੀ ਹੁੰਦੀ ਰਹਿੰਦੀ ਹੈ ਤੇ ਸਾਡਾ ਵੀ ਦਿਲ ਲੱਗਾ ਰਹਿੰਦਾ ਵੀ ਤੁਸੀਂ ਸਾਡੇ ਨਾਲ ਗੱਲਬਾਤ ਕਰਦੇ ਹੋ ਤੇ ਵਧੀਆ ਰਹਿੰਦਾ ਆ। ਲਾਈਵ ਅਸੀਂ ਜਿਹੜਾ ਆ ਉਹ ਤੁਹਾਨੂੰ ਅਸੀਂ ਕਰਕੇ ਦਿਖਾ ਰਹੇ ਹਾਂ ਤੇ ਇਸ ਟਾਈਮ ਜਿਹੜਾ ਲਾਈਵ ਹੈ ਇਹ ਗੁਰਦਾਸਪੁਰ ਤੋਂ ਅਸੀਂ ਕਰਦੇ ਪਏ ਹਾਂ, ਜਿਹਦੇ 'ਚ ਅਸੀਂ ਤੁਹਾਨੂੰ ਦੱਸਦੇ ਪਏ ਹਾਂ ਕਿ ਅੱਜ ਜਿਹੜਾ ਸੂਰਜ ਦੇਵਤਾ ਜੀ ਨੇ ਕਾਫੀ ਜ਼ਿਆਦਾ ਵਧੀਆ ਤਰੀਕੇ ਨਾਲ, ਤੁਸੀਂ ਦੇਖਦੇ ਪਏ ਉੱਪਰ ਲਾਈਟਿੰਗ ਹੈ, ਥੱਲੇ ਅੰਧੇਰਾ ਤੇ ਧੁੱਪ ਜਿਹੜੀ ਹੈ ਬਹੁਤ ਜ਼ਿਆਦਾ ਧੁੱਪ, ਬਹੁਤ ਜ਼ਿਆਦਾ ਜਿਹੜੀ ਧੁੱਪ ਉਹ ਲੱਗੀ ਹੋਈ ਹੈ। ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਬਹੁਤ ਵਧੀਆ ਤਰੀਕੇ ਦੇ ਨਾਲ welcome ਆ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। DPC Punjabi ਦੀਆਂ ਜਿੰਨੀਆਂ ਵੀ ਸੰਗਤਾਂ ਨੇ, DPC Punjabi ਦੇ ਉੱਤੇ ਜਿੰਨੇ ਵੀ ਸਾਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਿ ਉਹ ਸਾਡੇ ਨਾਲ ਲਾਈਵ ਜੁੜਦੇ ਨੇ। ਲਾਈਵ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਨਾਲ ਦੀ ਨਾਲ ਜਿਹੜਾ ਆ ਤੁਹਾਨੂੰ ਅੱਜ ਦੇ ਮੌਸਮ ਬਾਰੇ ਵੀ ਜਿਹੜਾ ਆ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਪਏ ਹਾਂ ਕਿ ਅੱਜ ਦਾ ਮੌਸਮ ਜਿਹੜਾ ਆ ਉਹ ਕਾਫੀ ਜ਼ਿਆਦਾ ਵਧੀਆ ਆ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਹੈ ਧੁੱਪ ਲੱਗੀ ਪਈ ਹੈ, ਬਹੁਤ ਨਜ਼ਾਰੇਦਾਰ ਧੁੱਪ ਲੱਗੀ ਪਈ ਹੈ ਤੇ ਬਹੁਤ ਸਾਰੇ ਜਿਹੜਾ ਆ ਲੋਕ ਇਸ ਚੀਜ਼ ਨੂੰ ਲੈ ਕੇ ਖੁਸ਼ ਵੀ ਹੋਣਗੇ ਕਿ ਧੁੱਪ ਲੱਗ ਗਈ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਤਾਂ ਧੁੱਪ ਲੱਗ ਗਈ, ਤੁਹਾਡੇ ਏਰੀਏ ਦੇ ਵਿੱਚ ਧੁੱਪ ਲੱਗੀ ਜਾਂ ਨਹੀਂ ਲੱਗੀ, ਤੁਸੀਂ ਕਿਹੜੇ ਏਰੀਏ ਤੋਂ ਦੇਖਦੇ ਪਏ ਹੋ ਵੀਡੀਓ, ਕਿਸ ਥਾਂ ਤੋਂ ਵੇਖਦੇ ਪਏ ਹੋ, ਕਮੈਂਟ ਜ਼ਰੂਰ ਕਰਿਓ ਤੇ ਆਪਣਾ ਛੋਟਾ ਜਿਹਾ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਡੇ ਏਰੀਏ ਦੇ ਵਿੱਚ ਧੁੱਪ ਲੱਗੀ ਹੈ ਕਿ ਨਹੀਂ ਲੱਗੀ ਹੈ। ਕਮੈਂਟ ਨਹੀਂ ਹੋ ਰਿਹਾ ਤੇ ਲਾਈਕ ਕਰਕੇ ਵੀ ਸਾਨੂੰ ਦੱਸ ਸਕਦੇ ਹੋ ਵੀ ਕਮੈਂਟ ਨਹੀਂ ਹੋ ਰਿਹਾ। ਲਾਈਕ ਕਰੋਗੇ ਤਾਂ ਤਾਂ ਹੀ ਮੇਰੇ ਕੋਲ ਨੋਟੀਫਿਕੇਸ਼ਨ ਆਏਗਾ ਲਾਈਵ ਦਾ ਤੇ ਮੈਨੂੰ ਪਤਾ ਲੱਗ ਜਾਏਗਾ ਕਿ ਕਮੈਂਟ ਆਫ ਨੇ ਜਾਂ ਔਨ ਨੇ, ਕਿਉਂਕਿ ਲਾਈਵ ਦੇ ਵਿੱਚ ਕਈ ਵਾਰੀ ਕਮੈਂਟ ਜਿਹੜੇ ਆਫ ਹੋ ਜਾਂਦੇ ਤੇ ਉਸ ਤੋਂ ਬਾਅਦ ਔਨ ਕਰਨੇ ਜਿਹੜੇ ਉਹ ਵੀ ਥੋੜ੍ਹੇ ਮੇਰੇ ਖਿਆਲ ਨਾਲ ਪੋਸੀਬਲ ਨਹੀਂ ਹੁੰਦੇ। ਤੇ ਜੇਕਰ ਤੁਸੀਂ ਦੇਖਦੇ ਪਏ ਹੋ ਲਾਈਵ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਪੰਜਾਬੀ ਦੇ ਵਿੱਚ ਪੰਜਾਬੀ ਟੀਵੀ, ਕਿਉਂਕਿ DPC Punjabi ਇੱਕ ਜਿਹੜਾ ਆ ਉਹ ਪੰਜਾਬੀ ਚੈਨਲ ਹੈਗਾ ਜਿਹਦੇ 'ਤੇ ਆਪਾਂ ਪੰਜਾਬੀ 'ਚ ਹੀ ਗੱਲ ਕਰਦੇ ਹਾਂ। ਤੇ ਜੇਕਰ ਕੋਈ ਪੰਜਾਬੀ ਤੋਂ ਬਾਹਰ, ਜਾਣੀ ਕਿ ਪੰਜਾਬ ਤੋਂ ਬਾਹਰ ਪਰਦੇਸ ਤੋਂ ਗੱਲ ਕਰਦਾ ਪਿਆ ਆ ਤੇ ਉਹ ਜੇਕਰ ਹਿੰਦੀ ਸਮਝਦਾ ਤਾਂ ਉਹ ਵੀ ਸਾਡੇ ਨਾਲ ਕਮੈਂਟ ਕਰਕੇ ਦੱਸ ਸਕਦਾ ਵੀ ਅਸੀਂ ਉਹਨੂੰ ਹਿੰਦੀ ਦੇ ਵਿੱਚ ਵੀ ਜਿਹੜਾ ਆ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਐਡੀ ਕੋਈ ਗੱਲ ਨਹੀਂ ਹੈਗੀ, ਭਾਵੇਂ ਚੈਨਲ ਪੰਜਾਬੀ ਪਰ ਅਸੀਂ ਪੂਰੇ ਭਾਰਤ ਦੇ ਨਾਲ ਜੁੜੇ ਹੋਏ ਹਾਂ ਤੇ ਭਾਰਤੀ ਹੋਣ ਦੇ ਨਾਤੇ ਅਸੀਂ ਹਿੰਦੀ ਦੇ ਵਿੱਚ ਵੀ ਗੱਲ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ। ਜੇਕਰ ਤੁਸੀਂ ਹਿੰਦੀ ਦੇ ਵਿੱਚ ਕਮੈਂਟ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਨੋ ਡਾਊਟ। ਤੁਸੀਂ ਪੰਜਾਬੀ ਦੇ ਵਿੱਚ ਵੀ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਕਮੈਂਟ ਦੇ ਵਿੱਚ ਆ ਕੇ ਤੁਸੀਂ ਜਿਹੜਾ ਹੈ ਸਾਡੇ ਨਾਲ ਲਾਈਵ ਚੈਟ ਹੈ ਜਿਹੜੀ ਉਹ ਜ਼ਰੂਰ ਕਰਨ ਦੀ ਕੋਸ਼ਿਸ਼ ਕਰੋ, ਤਾਂ ਕਿ ਸਾਨੂੰ ਵੀ ਜਿਹੜਾ ਆ ਉਸ ਚੀਜ਼ ਦੇ ਉੱਤੇ ਮਜ਼ਾ ਆਉਂਦਾ ਆ। ਤੇ ਕਿੱਥੋਂ ਅਜੇ ਤੱਕ ਕਿਸੇ ਨੇ ਵੀ ਕੋਈ ਵੀ ਕਮੈਂਟ ਨਹੀਂ ਕੀਤਾ ਵੀ ਤੁਹਾਡੇ ਏਰੀਏ 'ਚ ਧੁੱਪ ਲੱਗੀ ਕਿ ਨਹੀਂ ਲੱਗੀ। ਯਾਰ, ਇੰਨਾ ਕੁ ਕਮੈਂਟ ਕਰਕੇ ਤਾਂ ਤੁਸੀਂ ਸਾਡੇ ਨਾਲ ਜਿਹੜਾ ਆ ਸਲਾਹ ਕਰ ਹੀ ਸਕਦੇ ਹੋ, ਸਾਨੂੰ ਦੱਸ ਹੀ ਸਕਦੇ ਹੋ ਵੀ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਆ ਉਹ ਧੁੱਪ ਲੱਗੀ ਕਿ ਨਹੀਂ, ਤੁਸੀਂ ਕਿਸ ਏਰੀਏ ਤੋਂ ਬਿਲੋਂਗ ਕਰਦੇ ਹੋ। ਕੋਈ ਵੀ ਕਮੈਂਟ ਨਹੀਂ ਆ ਰਿਹਾ, ਚਲੋ ਕੋਈ ਗੱਲ ਨਹੀਂ, ਨਹੀਂ ਆ ਰਿਹਾ ਤੇ ਨੋ ਪ੍ਰੋਬਲਮ। ਪਰ ਅਸੀਂ ਜਿਹੜਾ ਲਾਈਵ ਹੋ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਉਹ ਸਿਰਫ ਇਸ ਕਰਕੇ ਕਰਦੇ ਹਾਂ ਕਿ ਚਲੋ ਲਾਈਵ ਹੋ ਕੇ ਜਿਹੜੀਆਂ ਕਈ ਗੱਲਾਂ ਬਾਤਾਂ ਨੇ ਉਹ ਹੋ ਜਾਂਦੀਆਂ ਨੇ। ਜੇਕਰ ਤੁਹਾਡੇ ਮਨ ਦਾ ਕੋਈ ਸਵਾਲ ਜਾਂ ਤੁਹਾਡੇ ਮਨ ਦੀ ਕੋਈ ਗੱਲਬਾਤ ਜਾਂ ਤੁਸੀਂ ਵੀ ਕੋਈ ਗੱਲਬਾਤ ਸਾਨੂੰ ਕਹਿਣਾ ਚਾਹੁੰਦੇ ਤਾਂ ਉਹ ਤੁਸੀਂ ਕਮੈਂਟ ਦੇ ਥਰੂ ਸਾਡੇ ਨਾਲ ਕਰ ਸਕਦੇ ਹੋ ਤੇ ਕਮੈਂਟ ਦੇ ਵਿੱਚ ਅਸੀਂ ਤੁਹਾਡਾ ਸਿੱਧੇ ਤੌਰ 'ਤੇ ਸਿੱਧੇ ਤਰੀਕੇ ਦੇ ਨਾਲ ਜਿਹੜਾ ਆ ਉਹ ਆਪਣੇ ਲਾਈਵ ਦੇ ਵਿੱਚ ਜਿਹੜਾ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਸਕਦੇ ਹਾਂ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਚੈਨਲ ਦੇ ਉੱਤੇ ਜੁੜੇ ਹੋਏ ਹੋ। ਬਹੁਤ ਬਹੁਤ ਮਿਹਰਬਾਨੀ ਕਿ ਤੁਸੀਂ ਸਾਡੇ ਚੈਨਲ ਨੂੰ ਲਗਾਤਾਰ ਜਿਹੜਾ ਆ ਇੰਜੋਏ ਕਰਦੇ ਹੋ। ਬਹੁਤ ਸਾਰੇ ਐਂਟਰਟੇਨਮੈਂਟ ਵਾਲੇ ਤੇ ਬਹੁਤ ਸਾਰੀਆਂ ਖਬਰਾਂ ਵਗੈਰਾ ਅਸੀਂ ਤੁਹਾਡੇ ਤੱਕ ਜਿਹੜੀਆਂ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਈਵਨ ਕਿ ਸਾਡੇ ਬਹੁਤ ਹੀ ਵਧੀਆ ਵਧੀਆ ਜਿਹੜੇ ਪੱਤਰਕਾਰ ਨੇ, ਜਿਵੇਂ ਕਿ ਵਿੱਕੀ ਮਲਕ ਜੀ ਹੋ ਗਏ, ਲਵਪ੍ਰੀਤ ਜੀ ਹੋ ਗਏ, ਜਾਂ ਫਿਰ ਸਾਡੇ ਸੰਜੀਵ ਬਾਵਾ ਜੀ ਹੋ ਗਏ, ਜਾਂ ਸਾਡੇ ਹੋਰ ਵੀ ਕਈ ਪੱਤਰਕਾਰ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਉਹ ਸਾਨੂੰ ਫਰੀਲਾਂਸ ਤੌਰ 'ਤੇ ਵੀ ਖਬਰਾਂ ਭੇਜਦੇ ਨੇ। ਉਹ ਖਬਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਈਵਨ ਕਿ ਪੂਰੇ ਪੰਜਾਬ ਦੇ ਵਿੱਚੋਂ ਵੀ ਕਾਫੀ ਜ਼ਿਆਦਾ ਖਬਰਾਂ ਜਿਹੜੀਆਂ ਨੇ ਉਹ ਤੁਹਾਡੇ ਤੱਕ ਭੇਜਣ ਦੀ ਕੋਸ਼ਿਸ਼ ਕਰਦੇ, ਤੇ ਲੋਕਲ ਵੀ ਜਿਹੜੀਆਂ ਨੇ ਉਹ ਤੁਹਾਡੇ ਨਾਲ ਜਿਹੜੀਆਂ ਅਸੀਂ ਖਬਰਾਂ ਜਿਹੜੀਆਂ ਨੇ ਸਾਂਝੀਆਂ ਕਰਦੇ ਰਹਿੰਦੇ ਹਾਂ।
ਤੁਹਾਨੂੰ ਕਿਵੇਂ ਦੀਆਂ ਲੱਗਦਾ ਸਾਡੇ ਚੈਨਲ ਦੇ ਉੱਤੇ ਸਾਰਾ ਕੰਮ, ਉਹਦੇ ਤੇ ਤੁਸੀਂ ਕਮੈਂਟ ਜ਼ਰੂਰ ਕਰਿਓ। ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜੀ ਚੀਜ਼ ਨੂੰ ਲੈ ਕੇ ਅਸੀਂ ਲਾਈਵ ਹੋਏ ਹਾਂ ਕਿ ਅੱਜ ਧੁੱਪ ਨਿਕਲੀ ਹੋਈ ਹੈ, ਬਹੁਤ ਵਧੀਆ ਦਿਨ ਲੱਗਿਆ ਹੋਇਆ, ਤੇ ਉਹ ਚੀਜ਼ ਹੈ ਜਿਹੜੀ ਉਹ ਮੈਂ ਦੱਸਣ ਦੀ ਜਿਹੜੀ ਕੋਸ਼ਿਸ਼ ਕਰਦਾ ਪਿਆ ਵਾਂ। ਮੇਰੇ ਮੱਥੇ ਦੇ ਉੱਤੇ ਹਲਕਾ ਹਲਕਾ ਪਸੀਨਾ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਧੁੱਪ ਜਿਹੜੀ ਹੈ ਉਹ ਕਾਫੀ ਜ਼ਿਆਦਾ, ਕਿਉਂਕਿ ਧੁੱਪ ਜੇ ਜ਼ਿਆਦਾ ਹੋਵੇ ਤੇ ਮੇਰੇ ਖਿਆਲ ਨਾਲ ਪਸੀਨੇ ਜਿਹੜੇ ਆ ਉਹ ਆ ਹੀ ਜਾਂਦੇ ਆ। ਤੇ ਪਸੀਨਾ ਜਿਹੜਾ ਹਲਕਾ ਹਲਕਾ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਧੁੱਪ ਜਿਹੜੀ ਹੈ ਕਾਫੀ ਜ਼ਿਆਦਾ ਲੱਗੀ ਹੋਈ ਹੈ। ਤੇ ਤੁਹਾਡੇ ਏਰੀਏ 'ਚ ਲੱਗੀ ਹੈ ਕਿ ਨਹੀਂ ਲੱਗੀ, ਇਹ ਤੁਸੀਂ ਅਜੇ ਤੱਕ ਵੀ ਸਾਡੇ ਨਾਲ ਜਿਹੜਾ ਆ ਸਾਂਝਾ ਨਹੀਂ ਕੀਤਾ। ਮਿਹਰਬਾਨੀ ਕਰਕੇ ਸਾਂਝਾ ਜ਼ਰੂਰ ਕਰਿਆ ਕਰੋ, ਸਾਂਝ ਪਾਇਆ ਕਰੋ, ਕਮੈਂਟ ਕਰਿਆ ਕਰੋ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਤੁਸੀਂ ਕਿਹੜੇ ਏਰੀਏ ਤੋਂ ਸਾਡਾ ਚੈਨਲ ਦੇਖਦੇ ਪਏ ਹੋ, ਕਿੱਥੋਂ ਦੇਖਦੇ ਪਏ ਹੋ, ਕਿਵੇਂ ਦੇਖਦੇ ਪਏ ਹੋ, ਉਹ ਸਾਰੀ ਗੱਲਬਾਤ ਜਿਹੜੀ ਅਸੀਂ ਤੁਹਾਡੇ ਨਾਲ ਕਰ ਸਕੀਏ। ਤੇ ਦੋਸਤੋ, ਜਿਵੇਂ ਕਿ ਇਹੋ ਜਿਹੀਆਂ ਜਿਹੜੀ ਵੀਡੀਓ ਨੇ, ਜਿਵੇਂ ਕਿ ਰੂਬਰੂ ਹੋ ਕੇ ਗੱਲਬਾਤ ਕਰਨੀ, ਇਹ ਵੀਡੀਓ ਅਸੀਂ ਬਾਹਰ ਜਾ ਕੇ ਤਾਂ ਨਹੀਂ ਕਰ ਸਕਦੇ, ਇਸ ਕਰਕੇ ਅਸੀਂ ਆਪਣੀ ਛੱਤ ਤੋਂ, ਸਟੂਡੀਓ ਦੀ ਛੱਤ 'ਤੇ ਹੀ ਖੜ੍ਹੇ ਹਾਂ ਤੇ ਇੱਥੇ ਹੀ ਤੁਹਾਡੇ ਨਾਲ ਜਿਹੜੀ ਵਾਰਤਾ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਧੁੱਪ ਦੇ ਸੀਨ ਦੇ ਬਾਰੇ ਜਿਹੜਾ ਤੁਹਾਨੂੰ ਦੱਸਦੇ ਪਏ ਹਾਂ। ਤੇ ਮੈਂ ਇੱਕ ਵਾਰੀ ਜਿਹੜਾ ਆ ਤੁਹਾਨੂੰ ਬੈਕ ਕੈਮਰਾ ਤੋਂ ਜਾ ਕੇ ਤੇ ਜਿਹੜਾ ਫੇਰ ਤੋਂ ਜਿਹੜਾ ਧੁੱਪ ਦਾ ਵਿਊ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰਦਾ ਵਾਂ ਕਿ ਧੁੱਪ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਕਿ ਇੱਥੇ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਹੈ ਉਹ ਲੱਗੀ ਹੋਈ। ਤੇ ਅੱਜ ਦਾ ਜਿਹੜਾ ਇਹ ਦਿਨ ਆ, ਇਹ ਬਹੁਤ ਹੀ ਖੂਬਸੂਰਤ ਦਿਨ ਹੈ ਜਿਹੜਾ ਉਹ ਲੱਗਿਆ ਹੋਇਆ ਆ। ਬੜਾ ਹੀ ਸੋਹਣਾ ਵਿਊ ਹੈ, ਬੜੀ ਜ਼ਿਆਦਾ ਧੁੱਪ, ਬੜੇ ਹੀ ਨਜ਼ਾਰੇਦਾਰ ਧੁੱਪ ਜਿਹੜੀ ਉਹ ਇੱਥੇ ਜਿਹੜੀ ਲੱਗੀ ਹੋਈ ਹੈ। ਤੇ ਅਸੀਂ ਤੁਹਾਨੂੰ ਉਹੀ ਚੀਜ਼ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਤੇ ਮੇਰੇ ਸਾਹਮਣੇ ਜਿਹੜਾ ਆ ਤੁਸੀਂ ਦੇਖਦੇ ਪਏ ਵੀ ਗੁਰਦੁਆਰਾ ਸਾਹਿਬ ਆ, ਤੇ ਗੁਰਦੁਆਰਾ ਸਾਹਿਬ ਦੇਖੋ ਕਿਸ ਤਰ੍ਹਾਂ ਇਸ ਟਾਈਮ ਨਿਸ਼ਾਨ ਸਾਹਿਬ ਝੂਲਦੇ ਪਏ ਨੇ। ਨਿਸ਼ਾਨ ਸਾਹਿਬ ਦੇ ਉੱਤੇ ਤੁਸੀਂ ਦੇਖਦੇ ਪਏ ਹੋ ਨਿਗਾਹ। ਤੇ ਲਗਾਤਾਰ ਜਿਹੜੀਆਂ ਅਸੀਂ ਤੁਹਾਨੂੰ ਅਪਡੇਟਸ ਤਾਂ ਦਿੰਦੇ ਰਹਿੰਦੇ ਹਾਂ, ਅਪਡੇਟਸ ਦੇ ਨਾਲ ਨਾਲ ਜਿਹੜਾ ਆ ਕਦੀ ਕਦੀ ਅਸੀਂ ਜਿਹੜਾ ਲਾਈਵ ਵੀ ਤੁਹਾਡੇ ਨਾਲ ਹੋ ਜਾਂਦੇ ਹਾਂ, ਤੇ ਲਾਈਵ ਹੋ ਕੇ ਵੀ ਜਿਹੜਾ ਆ ਅਸੀਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕਰਦੇ ਰਹਿੰਦੇ ਹਾਂ। ਤੇ ਲਾਈਵ ਹੋ ਕੇ ਤੁਹਾਡੇ ਨਾਲ ਗੱਲਬਾਤ ਕਰਨ ਦਾ ਮਕਸਦ ਸਿਰਫ ਇਹੀ ਹੁੰਦਾ ਵੀ ਚਲੋ ਅਸੀਂ ਤੁਹਾਡੇ ਰੂਬਰੂ ਹੋਏ ਹਾਂ ਤੇ ਤੁਹਾਡੇ ਨਾਲ ਗੱਲਬਾਤ ਕਰਦੇ ਪਏ ਹਾਂ, ਤੁਹਾਨੂੰ ਵੀ ਪਤਾ ਲੱਗੇ ਵੀ ਚੈਨਲ ਦੇ ਉੱਤੇ ਕਿਹੜਾ ਬੰਦਾ ਕਿਸ ਤਰ੍ਹਾਂ ਕਰਦਾ ਪਿਆ ਆ। ਤੇ ਤੁਹਾਨੂੰ ਸਾਡੇ ਵੀਡੀਓਜ਼ ਕਿਵੇਂ ਲੱਗਦੇ ਆ, ਇਹਦੇ ਤੇ ਵੀ ਕਮੈਂਟ ਕਰਕੇ ਮੇਰਾ ਭਰਾ ਜ਼ਰੂਰ ਦੱਸਿਓ। ਤੇ ਲਗਾਤਾਰ ਜਿਹੜਾ ਆ ਉਹ ਤੁਸੀਂ ਸਾਡੇ ਨਾਲ ਬਣੇ ਰਹੋ, ਤਾਂ ਕਿ ਅਸੀਂ ਤੁਹਾਨੂੰ ਜਿਹੜਾ ਆ ਨਵੇਂ ਨਵੇਂ ਅਪਡੇਟ ਜਿਹੜੇ ਆ ਉਹ ਦਿੰਦੇ ਰਹੀਏ। ਤੇ ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਕਿ ਅੱਜ ਦਾ ਜਿਹੜਾ ਮਾਹੌਲ ਆ ਉਹ ਧੁੱਪ ਵਾਲਾ ਮਾਹੌਲ ਆ, ਤੇ ਬਹੁਤ ਜ਼ਿਆਦਾ ਜਿਹੜੀ ਹੈ ਉਹ ਧੁੱਪ ਜਿਹੜੀ ਇੱਥੇ ਲੱਗੀ ਹੋਈ ਹੈ। ਤੇ ਧੁੱਪ ਦੇ ਵਿੱਚ ਹੀ ਜਿਹੜਾ ਆ ਉਹ ਅਸੀਂ ਤੁਹਾਨੂੰ ਜਿਹੜਾ ਅੱਜ ਦਾ ਅਪਡੇਟ ਆ ਉਹ ਦੇਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਤੇ ਦੋਸਤੋ, ਲਗਾਤਾਰ ਜਿਹੜੀਆਂ ਗੱਲਾਂ ਬਾਤਾਂ ਉਹ ਤਾਂ ਹੀ ਕਰਨ ਦਾ ਮਜ਼ਾ ਆਉਂਦਾ ਜੇਕਰ ਤੁਸੀਂ ਕੋਈ ਸਵਾਲ ਪੁੱਛੋ, ਜੇਕਰ ਤੁਸੀਂ ਕੋਈ ਗੱਲਬਾਤ ਕਰੋ, ਤੇ ਗੱਲਬਾਤ ਕੀਤਿਆਂ ਹੀ ਜਿਹੜਾ ਆ ਉਹ ਸਾਡੀ ਤੁਹਾਡੀ ਗੱਲਬਾਤ ਹੋਣੀ ਹੈ, ਕਿਉਂਕਿ ਇਸ ਤਰ੍ਹਾਂ ਜੇਕਰ ਤੁਸੀਂ ਕਮੈਂਟ ਨਹੀਂ ਕਰੋਗੇ, ਲਾਈਕ ਨਹੀਂ ਕਰੋਗੇ, ਤੇ ਸਾਨੂੰ ਕਿਵੇਂ ਪਤਾ ਲੱਗੇਗਾ ਤੁਸੀਂ ਸਾਡੇ ਨਾਲ ਗੱਲਬਾਤ ਕਰ ਲਓਗੇ? ਤੇ ਇੰਨੀਆਂ ਗੱਲਾਂ ਆਨਲਾਈਨ ਜਿਹੜੀਆਂ ਨੇ ਉਹ ਹੋ ਵੀ ਨਹੀਂ ਸਕਦੀਆਂ, ਕਿਉਂਕਿ ਧੁੱਪ ਦੇ ਉੱਤੇ ਗੱਲ ਕਰਨੀ ਸੀ ਉਹ ਤਾਂ ਮੁੱਕ ਚੁੱਕੀ ਹੈ, ਧੁੱਪ ਲੱਗ ਚੁੱਕੀ ਹੈ, ਬਸ ਇੰਨੀ ਕੁ ਗੱਲ ਸੀ। ਬਾਕੀ ਫੈਕਟਰ ਦੀ ਗੱਲ ਹੈ ਜਿਹੜੀ ਉਹ ਕਮੈਂਟਾਂ ਦੇ ਥਰੂ ਹੁੰਦੀ ਹੈ, ਚੈਟ ਦੇ ਥਰੂ ਹੁੰਦੀ ਹੈ, ਤਾਂ ਕਿ ਤੁਸੀਂ ਸਵਾਲ ਪੁੱਛੋ, ਅਸੀਂ ਤੁਹਾਡੀ ਉਹਦੀ ਗੱਲ ਦਾ ਜਵਾਬ ਦਈਏ। ਪਰ ਤੁਸੀਂ ਕੋਈ ਸਵਾਲ ਨਹੀਂ ਕਰਦੇ ਪਏ, ਤੁਸੀਂ ਕੋਈ ਗੱਲ ਨਹੀਂ ਕਰਦੇ ਪਏ, ਤੇ ਇਸ ਕਰਕੇ ਇਸ ਲਾਈਵ ਨੂੰ ਆਪਾਂ ਇੱਥੇ ਸਮਾਪਤ ਕਰ ਦਿੰਦੇ ਹਾਂ। ਮੈਨੂੰ ਲੱਗਦਾ ਵੀ ਸਾਡੀ ਜਿਹੜੀ ਜਨਤਾ ਆ ਉਹਨਾਂ ਦੇ ਮਨ ਦੇ ਵਿੱਚ ਕੋਈ ਵੀ ਸਵਾਲ ਨਹੀਂ ਹੈਗਾ, ਇਸ ਕਰਕੇ ਕੋਈ ਗੱਲ ਨਹੀਂ, ਮਿਲਦੇ ਹਾਂ ਫੇਰ ਕਿਸੇ ਲਾਈਵ ਦੇ ਉੱਤੇ ਜਾਂ ਕਿਸੇ ਵੀਡੀਓ ਦੇ ਨਾਲ, ਤੁਹਾਡੇ ਰੂਬਰੂ ਜ਼ਰੂਰ ਹੋਵਾਂਗੇ। ਧੰਨਵਾਦ, thank you.